ਜਵਾਨ ਸ਼ਹੀਦ ਹੋਇਆ ਹੈ, ਬਹੁਤ ਦੁੱਖ ਦੀ ਗੱਲ ਹੈ, ਪਰ ਮਾਣ ਦੀ ਵੀ ਗੱਲ ਹੈ ਵੀ ਦੇਸ਼ ਲਈ ਸ਼ਹੀਦੀ ਪਾ ਗਿਆ ਉਹ। ਤੁਸੀਂ ਉਹਨਾਂ ਦੇ ਮਾਤਾ ਜੀ ਹੋ, ਕਿੰਨੀ ਉਮਰ ਸੀ, ਕੀ ਨਾਮ ਸੀ ਉਹਦਾ, ਕਿੱਥੇ ਉਹ ਡਿਊਟੀ ਕਰਦਾ ਸੀ, ਉਹਦੇ ਸੰਬੰਧ ਵਿੱਚ ਮਾੜਾ ਦੱਸ ਦਿਓ।
ਹਾਏ, ਮੇਰੇ ਪੁੱਤ ਦੀ ਤਾਂ 21 ਸਾਲ ਉਮਰ, 10 ਮਹੀਨੇ ਦੀ ਉਮਰ ਸੀ।
ਕਿੰਨਾ ਚਿਰ ਹੋ ਗਿਆ ਜੀ ਭਰਤੀ ਹੋਏ ਨੂੰ ਉਹਨਾਂ ਨੂੰ?
1 ਸਾਲ 3 ਮਹੀਨੇ ਹੋ ਗਏ ਨੇ।
ਅੱਛਾ, ਉਹਦੀ ਉਮਰ ਕਿੰਨੀ ਸੀ ਜੀ?
21 ਸਾਲ 12 ਮਹੀਨੇ, 10 ਮਹੀਨੇ।
ਵਿਆਹਿਆ ਹੋਇਆ ਸੀ ਜਾਂ ਕੁਆਰਾ ਸੀ?
ਕੁਆਰਾ ਹੀ ਸੀ।
ਅੱਛਾ, ਤੁਹਾਨੂੰ ਇਸ ਕਦੋਂ ਪਤਾ ਲੱਗਿਆ ਜੀ?
ਕੱਲ੍ਹ ਦਾ ਪਤਾ।
ਕੱਲ੍ਹ ਪਤਾ ਲੱਗਿਆ। ਚਲੋ, ਅਸੀਂ ਵੀ ਤੁਹਾਡੇ ਨਾਲ ਦੁੱਖ ਦੇ ਵਿੱਚ ਸ਼ਰੀਕ ਹੁੰਦੇ ਹਾਂ। ਹੋਰ ਕੁਝ ਕਹਿਣਾ ਚਾਹੋ ਸਰਕਾਰ ਨੂੰ ਜਾਂ ਕੁਝ ਹੋਰ?
ਮੈਂ ਤਾਂ ਕੁਛ ਨਹੀਂ ਕਹਿਣਾ ਚਾਹੁੰਦੀ, ਮੈਨੂੰ ਤਾਂ ਮੇਰਾ ਪੁੱਤ ਚਾਹੀਦਾ। ਮੈਨੂੰ ਮੇਰਾ ਪੁੱਤ ਚਾਹੀਦਾ। ਮੈਨੂੰ ਤਾਂ ਮੇਰਾ ਪੁੱਤ ਚਾਹੀਦਾ ਗਾ। ਮੈਨੂੰ ਤਾਂ ਕਾਸੇ ਦੀ ਲੋੜ ਨਹੀਂ, ਮੇਰੇ ਪੁੱਤ ਤਾਂ ਪਹਿਲਾਂ ਹੀ ਰੁਪਈਆਂ 'ਚ ਖੇਡਦੇ ਸੀ। ਹਾਏ ਪੁੱਤ, ਇੱਥੇ ਹੀ ਬੜਾ ਹੀ ਸੇਕ ਲੱਗਦਾ ਵੇ।
ਮੰਮੀ ਕਿਹੜੀ ਇਹਨਾਂ ਦੀ? ਮੰਮੀ ਕਿਹੜੀ? ਕਿਹੜੀ ਹੈ?
ਪਿੱਛੇ ਪੁੱਤ ਨੂੰ ਆ ਕੇ ਪਿਓ ਤੋਂ ਆ ਕੇ ਕੰਮ ਹੋਇਆ ਵੇ ਸੁਖੀਆ।
ਮੰਮੀ ਕਿਹੜੀ ਹੈ?
ਵੇ ਸਾਡੇ ਤੇ ਹੈ ਨਹੀਂ ਸੀ ਹਿੰਮਤ ਹੈ ਸੀ ਵੇ ਸੁਖੀਆ।
ਮਾੜਾ ਬੁਲਾ ਲਿਓ ਉਹਨੂੰ।
ਤੇ ਆਪਣੇ ਪਿੰਡ ਮਹਿਤੇ ਦਾ ਨੌਜਵਾਨ ਸ਼ਹੀਦ ਹੋਇਆ, ਅੱਜ ਉਹਨਾਂ ਦੀ ਸ਼ਰਧਾਂਜਲੀ ਦੇਣ ਆਏ ਹੋ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਪਹਿਲੀ ਗੱਲ ਤਾਂ ਕਿ ਸਾਰੇ ਜਿਹੜਾ ਏਰੀਏ ਦੇ ਲਈ ਇਹ ਬੜੀ ਦੁੱਖ ਦੀ ਘਟਨਾ ਕਿ 22 ਸਾਲਾਂ ਦਾ ਸਾਡਾ ਉਹ ਨੌਜਵਾਨ ਭਰਾ, ਜਿਹੜੇ ਨੂੰ ਪੌਣੇ ਕੁ 2 ਸਾਲ ਹੋਏ ਸੀ ਫੌਜ ਦੇ ਵਿੱਚ ਅਗਨੀਵੀਰ ਦੇ ਤਹਿਤ ਭਰਤੀ ਹੋਇਆਂ ਨੂੰ, ਤੇ ਡਿਊਟੀ ਦੌਰਾਨ ਉਹਨਾਂ ਦੀ ਜਿਹੜੀ ਸ਼ਹੀਦੀ ਹੋਈ। ਅੱਜ ਉਹਨਾਂ ਦੀ ਜਿਹੜੀ ਪਵਿੱਤਰ ਦੇਹ ਪਿੰਡ ਮਹਿਤੇ ਦੇ ਵਿੱਚ ਪਹੁੰਚੀ ਹੈ। 22 ਸਾਲ ਦੀ ਉਮਰ ਦੇ ਵਿੱਚ ਉਹ ਸਾਡਾ ਭਰਾ ਦੁਨੀਆ ਨੂੰ ਅਲਵਿਦਾ ਕਹਿ ਗਿਆ। ਪਰਿਵਾਰ ਦੇ ਨਾਲ ਅਸੀਂ ਦੁੱਖ ਦੀ ਘੜੀ ਦੇ ਵਿੱਚ ਸਾਰੇ ਇਲਾਕੇ ਨਿਵਾਸੀ, ਪਿੰਡ ਦੇ ਸਾਥੀ ਤੇ ਫੌਜ ਵੱਲੋਂ ਜਿਹੜੇ ਸਾਥੀ ਉਹ ਸਾਰੇ ਸ਼ਾਮਲ ਹੋਏ ਆ। ਔਰ ਪਰਮਾਤਮਾ ਅੱਗੇ ਅਰਦਾਸ ਆ ਕਿ ਵਾਹਿਗੁਰੂ ਪਰਿਵਾਰ ਨੂੰ ਪਿੱਛੋਂ ਭਾਣਾ ਮੰਨਣ ਦਾ ਬਲ ਬਖਸ਼ੇ, ਕਿਉਂਕਿ ਇਸ ਉਮਰ ਦੇ ਵਿੱਚ ਆਪਣੇ ਪੁੱਤ ਦੀ ਅਰਥੀ ਨੂੰ ਮੋਢਾ ਦੇਣਾ ਇਹ ਮਾਪਿਆਂ ਦੇ ਲਈ ਬੜਾ ਹੀ ਦੁਖਦਾਈ ਹੁੰਦਾ, ਕਿਉਂਕਿ ਹਲੇ ਤਾਂ ਜ਼ਿੰਦਗੀ ਦੀ ਸ਼ੁਰੂਆਤ ਸੀ। 22 ਸਾਲਾਂ ਦਾ ਜਿਹੜਾ ਸਾਡਾ ਉਹ ਭਰਾ ਸੀ।
ਤੇ ਸਰ, ਜਿਹੜੇ ਅਗਨੀਵੀਰ 'ਚ ਆਉਂਦੇ ਆ, ਭਰਤੀ ਹੋਏ ਆ, ਇਹਨਾਂ ਨੂੰ ਮੁਆਵਜ਼ਾ ਰਾਸ਼ੀ ਪੰਜਾਬ ਸਰਕਾਰ ਵੱਲੋਂ ਕੀ ਦਿੱਤੀ ਜਾ ਰਹੀ ਹੈ ਜਾਂ ਕੋਈ ਹੋਰ ਆਰਥਿਕ ਸਹਾਇਤਾ?
ਦੇਖੋ, ਇਹ ਬੜੀ ਮਾੜੀ ਗੱਲ ਆ ਗਈ ਜਿਹੜੀ ਕੇਂਦਰ ਦੀ, ਕਿਉਂਕਿ ਸ਼ਹੀਦਾਂ ਦੀਆਂ ਵੀ ਹੁਣ ਇਹ ਮਤਲਬ ਕਿ ਕੈਟਾਗਰੀਆਂ ਬਣਾਉਣ ਲੱਗ ਗਏ। ਨਹੀਂ ਤਾਂ ਇਹ ਅਸੀਂ ਕਿ ਪੰਜਾਬ ਦਾ ਪਹਿਲਾਂ ਵੀ ਆਜ਼ਾਦੀ ਵੇਲੇ ਵੀ ਸ਼ਹਾਦਤਾਂ ਦੇ ਵਿੱਚ ਵੱਡਾ ਯੋਗਦਾਨ ਆ ਤੇ ਜਦੋਂ ਜਦੋਂ ਭਾਰਤ ਨੇ ਲੜਾਈਆਂ ਜਿੱਤੀਆਂ ਬਾਰਡਰਾਂ ਤੇ, ਤਾਂ ਪੰਜਾਬ ਦੇ ਫੌਜੀ ਭਰਾਵਾਂ ਨੇ ਬੜੀਆਂ ਹਿੱਕਾਂ ਡਾਹ ਕੇ, ਗੋਲੀਆਂ ਖਾ ਕੇ ਤੇ ਤਨਦੇਹੀ ਦੇ ਨਾਲ ਜਿਹੜੀ ਦੇਸ਼ ਦੀ ਰੱਖਿਆ ਕੀਤੀ ਆ। ਸੋ ਇਹ ਸਨਮਾਨ ਕੇਂਦਰ ਸਰਕਾਰ ਨੂੰ ਕਰਨਾ ਚਾਹੀਦਾ ਸੀ। ਦੇਖੋ ਵੀ ਜਿੱਦਾਂ ਅੱਜ ਜਿਹੜਾ ਕਿ ਜਿਸ ਤਰੀਕੇ ਨਾਲ ਪਹਿਲਾਂ ਸਾਡੇ ਸ਼ਹੀਦਾਂ ਦੇ ਸਨਮਾਨ ਹੁੰਦੇ ਸੀ, ਉਹ ਨਹੀਂ ਕੀਤਾ ਗਿਆ। ਪਰ ਪੰਜਾਬ ਸਰਕਾਰ ਨੇ ਮੁੱਖ ਮੰਤਰੀ ਸਾਹਿਬ ਦੇ OSD ਸਾਹਿਬ ਦੇ ਮੈਂ ਧਿਆਨ ਦੇ ਵਿੱਚ ਆਉਣ ਤੋਂ ਪਹਿਲਾਂ ਇਹ ਗੱਲ ਲਿਆ ਦਿੱਤੀ ਸੀ ਕਿ ਇਸ ਤਰ੍ਹਾਂ ਕਰਕੇ ਇੱਕ ਘਟਨਾ ਜਿਹੜੀ ਸਾਡੇ ਹਲਕੇ ਦੇ ਪਿੰਡ ਮਹਿਤਾ 'ਚ ਵਾਪਰੀ ਆ। ਇਸ ਤੋਂ ਬਾਅਦ ਮੈਂ ਸੀਐਮ ਸਾਹਿਬ ਨਾਲ ਖੁਦ ਇਸ ਵਿਸ਼ੇ ਤੇ ਗੱਲ ਕਰਕੇ ਜੋ ਸਰਕਾਰ ਕਰਦੀ ਹੈ, ਜਿੰਨਾ ਪਰਿਵਾਰ ਦੇ ਨਾਲ ਖੜ ਸਕੇ ਆ, ਉਨਾ ਮੈਂ ਸੀਐਮ ਸਾਹਿਬ ਦੇ ਧਿਆਨ ਦੇ ਵਿੱਚ ਲਿਆ ਕੇ ਬਹੁਤ ਜਲਦ ਜਿਹੜੀ ਅਸੀਂ ਪਰਿਵਾਰ ਨੂੰ ਮਿਲਾਂਗੇ।
ਓਕੇ। ਮੈਡਮ ਜੀ, ਜਿਹੜੇ ਇਹ ਸ਼ਹੀਦ ਹੋਏ ਨੇ ਅਗਨੀਵੀਰ, ਇਹ ਕਿੱਥੇ ਡਿਊਟੀ ਕਰਦੇ ਸੀ, ਕੀ ਨਾਮ ਹੈ ਇਹਨਾਂ ਦਾ, ਇਸ ਬਾਰੇ?
ਕਿਵੇਂ ਮੌਤ?
ਇਹ ਸ਼ਹੀਦ ਜਿਹੜੇ ਆਪਣੇ ਸੁਖਮਿੰਦਰ ਜੀ ਨੇ, ਇਹ ਆਰਮੀ ਦੇ ਵਿੱਚ ਜਿਹੜੇ ਸੀ, ਉਹਨਾਂ ਦਾ ਅੱਜ ਜਿਹੜੀ ਅਣਸੁਖਾਵੀਂ ਘਟਨਾ ਹੋਈ, ਉੱਥੇ ਅਸੀਂ ਸਾਰੇ ਮੌਜੂਦ ਹੈਗੇ ਹਾਂ ਔਰ ਇਹਦੇ ਬਾਰੇ ਜੋ ਵੀ ਡੈਥ ਰਿਪੋਰਟ ਹੈ, ਉਹ ਆਰਮੀ ਵੱਲੋਂ ਦਿੱਤੀ ਜਾਏਗੀ ਔਰ ਪਰਿਵਾਰ ਦੇ ਨਾਲ ਅਸੀਂ ਪੂਰਾ ਅਫਸੋਸ ਸਾਨੂੰ ਬਹੁਤ ਹੈਗਾ ਤੇ ਅਸੀਂ ਉਹਨਾਂ ਦੇ ਨਾਲ ਖੜੇ ਹਾਂ ਉਹਨਾਂ ਦੇ ਇਸ ਔਖੇ ਸਮੇਂ ਵਿੱਚ।
ਤੇ ਹੁਣ ਸਰਕਾਰ ਵੱਲੋਂ ਕੀ ਸਹਾਇਤਾ ਕੀਤੀ ਜਾ ਰਹੀ
ਉਹਦੇ ਬਾਰੇ ਵੀ ਸਰਕਾਰ ਨਾਲ ਸੰਪਰਕ ਕਰਕੇ ਦੱਸ ਦਿੱਤਾ ਜਾਏਗਾ।